ਮੈਂ ਤੁਹਾਡਾ ਆਪਣਾ ਮਨਪ੍ਰੀਤ ਰਣਦਿਓ। ਅੱਜ ਤੁਹਾਨੂੰ ਅਸੀਂ ਇਤਿਹਾਸਕ ਪਿੰਡ ਕਢਾਣੀ ਕਲਾਂ ਦੀ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਇੱਕ ਧਾਰਮਿਕ ਸ਼ਖਸੀਅਤ ਆ, ਸਮਾਜ ਸੇਵੀ ਸ਼ਖਸੀਅਤ ਆ। ਉਹ ਨੇ ਡਾਕਟਰ ਰਵਿੰਦਰਪਾਲ ਜੀ ਸ਼ਰਮਾ, ਜਿਨ੍ਹਾਂ ਨੇ ਇਹ ਪ੍ਰਧਾਨ ਵੀ ਨੇ ਆਪਣੇ ਵੈਲਫੇਅਰ ਸੁਸਾਇਟੀ ਦੇ, ਹੈਂਡੀਕੈਪਟ ਵੈਲਫੇਅਰ ਸੁਸਾਇਟੀ ਦੇ। ਜਿੱਥੇ ਹੈਂਡੀਕੈਪਟਸ ਨੂੰ ਲੋੜ ਹੁੰਦੀ ਆ, ਉੱਥੇ ਇਹ ਉਹਨਾਂ ਨੂੰ ਸਾਈਕਲੀਆਂ ਅਤੇ ਖੁੰਡੀਆਂ ਵੀ ਮੁਹੱਈਆ ਕਰਵਾਉਂਦੇ ਨੇ ਅਤੇ ਸਮਾਜ ਦੇ ਜਿਹੜੇ ਕੰਮ ਨੇ ਉਹਨਾਂ ਨੂੰ ਅੱਗੇ ਹੋ ਕੇ ਬੜੇ ਉਤਸ਼ਾਹ ਦੇ ਨਾਲ ਚਲਾਉਂਦੇ ਨੇ। ਅਤੇ ਜਦੋਂ ਵੀ ਸਾਡੇ ਪੰਜਾਬ ਦੇ ਨਾਲ ਇਹਨਾਂ ਦਾ ਅਥਾਹ ਪਿਆਰ ਆ, ਭਾਰਤ ਦੇ ਨਾਲ ਇਹਨਾਂ ਦਾ ਅਥਾਹ ਪਿਆਰ ਆ, ਜਦੋਂ ਵੀ ਸਮਾਜ ਦੇ ਵਿੱਚ ਕੋਈ ਘਿਨਾਉਣੀ ਘਟਨਾ ਘਟਦੀ ਆ ਜਾਂ ਕਿਸੇ ਤਰ੍ਹਾਂ ਦੇ ਵੀ ਪੰਜਾਬ ਦੇ ਵਿੱਚ ਕੋਈ ਇਹ ਦੁਰਘਟਨਾ ਜਾਂ ਅਣਗਹਿਲੀ ਦੀਆਂ ਚੀਜ਼ਾਂ ਇਹਨਾਂ ਨੂੰ ਸਾਹਮਣੇ ਦੇਖਣ ਨੂੰ ਮਿਲਦੀਆਂ ਨੇ, ਤਾਂ ਇਹਨਾਂ ਦਾ ਜਿਹੜਾ ਹਿਰਦਾ ਆਪਣੇ ਆਪ ਮੁਹਾਂਦਰੇ ਮਤਲਬ ਦੁੱਖ ਦੇ ਵਿੱਚ ਆ ਜਾਂਦਾ, ਬੜੇ ਦੁਖੀ ਹੁੰਦੇ ਨੇ ਅਤੇ ਫਿਰ ਉਹਦੇ ਲਈ ਇਹ ਵਿਚਾਰਾਂ ਸਾਂਝੀਆਂ ਕਰਦੇ ਨੇ ਕਿ ਕਿਸ ਤਰ੍ਹਾਂ ਇਹ ਘਟਨਾਵਾਂ ਨੂੰ ਇਹ ਸੁਖਾਲਾ ਬਣਾਇਆ ਜਾਵੇ, ਇਹਨਾਂ ਤੋਂ ਨਿਜਾਤ ਪਾਈ ਜਾਵੇ। ਜਿਵੇਂ ਕਿ ਹੁਣੇ-ਹੁਣੇ ਫੌਜ ਵਰਸਿਸ ਕਰਨਲ ਦੇ ਨਾਲ ਜਿਹੜੀ ਇੱਕ ਝਪਟ ਪਈ ਆ ਪੁਲਿਸ ਦੇ ਵਿਭਾਗ ਦੀ, ਉਹਨਾਂ ਦੇ ਸੰਬੰਧ ਵਿੱਚ ਇਹਨਾਂ ਦੇ ਨਾਲ ਵਿਚਾਰਾਂ ਸਾਂਝੀਆਂ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ Desh Duniya ਚੈਨਲ ਦੇ ਵਿੱਚ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ।
ਮੈਂ
ਇੱਧਰ ਨੂੰ ਆ ਜਾਓ ਸਰ, ਮੇਰੇ ਵੱਲ ਮੂੰਹ ਕਰੋ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਮਨਪ੍ਰੀਤ ਰਣਦੋ ਸਾਹਿਬ ਦਾ, ਅਤੇ ਇਹਨਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਵੀ ਹਾਂ ਜਿਹੜੇ ਆਪਣੇ ਇੱਥੇ ਆ ਕੇ ਸਾਡੀ ਆਵਾਜ਼ ਚੱਕਦੇ ਨੇ ਔਰ ਦੇਸ਼ ਔਰ ਵਿਦੇਸ਼ ਦੇ ਵਿੱਚ ਇੱਕ ਆਪਣਾ ਧੁਰਾ ਬਣਦੇ ਨੇ, ਆਵਾਜ਼ ਘਰ ਘਰ ਲੋਕਾਂ 'ਚ ਪਹੁੰਚਾਉਂਦੇ ਨੇ।
ਡਾਕਟਰ ਸਾਹਿਬ, ਆਪਾਂ ਦੇਖਦੇ ਹਾਂ ਨਾ, ਹੁਣ ਵਿਚਾਰ ਕਰਦੇ ਹਾਂ ਤੁਹਾਡੀ ਜਿਹੜੀ ਤੁਹਾਡੀ ਮਾਨਸਿਕ ਸਥਿਤੀ ਹੈ ਇਸ ਟਾਈਮ, ਜਿਹੜਾ ਕਿ ਤੁਸੀਂ ਕਹਿ ਰਹੇ ਸੀ ਕੈਮਰੇ ਤੋਂ ਬਾਹਰ ਵੀ ਪ੍ਰਸ਼ਾਸਨ ਆ ਜਿਹੜਾ ਸਾਨੂੰ ਉਹਦੀ ਸਖਤ ਲੋੜ ਹੈ, ਫੌਜ ਆ ਉਹਦੀ ਵੀ ਸਾਨੂੰ ਬਹੁਤ ਸਖਤ ਲੋੜ ਆ। ਜਦੋਂ ਇਹਨਾਂ ਦੇ ਵਿੱਚ ਆਪਸੀ ਟਕਰਾਰ ਹੁੰਦਾ, ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਤੇ ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਹੜੇ ਨਜ਼ਰੀਏ ਨਾਲ ਦੇਖਦੇ ਹੋ?
ਪਹਿਲਾਂ ਤਾਂ ਮੈਂ ਜੀ ਇਹ ਘਟਨਾ ਦਾ ਬਹੁਤ ਨਿੰਦਣਯੋਗ ਹੈ ਵੀ ਇਹ ਜਿਹੜੇ ਪੰਜਾਬ ਦੇ ਅੰਦਰ ਆਪਣੀ ਆਹ ਚੀਜ਼ਾਂ ਹੋਣੀ ਚਾਹੀਦੀਆਂ ਨੇ, ਕਿਉਂਕਿ ਇਹ ਗੁਰੂ ਪੀਰਾਂ ਦੀ ਧਰਤੀ ਹੈ। ਇੱਕ ਪੰਜਾਬ ਹੀ ਆ ਆਪਣਾ ਜਿਹੜਾ ਦੇਸ਼ ਔਰ ਵਿਦੇਸ਼ ਦੇ ਵਿੱਚ ਹਰੇਕ ਚੀਜ਼ ਨੂੰ ਆਪਣਾ ਪੰਜਾਬੀ ਰਿਸਪੈਕਟ ਦਿੰਦਾ ਉਹ ਇੱਜ਼ਤ ਦਿੰਦਾ। ਇਹ ਗੁਰੂ ਪੀਰਾਂ ਦੀ ਧਰਤੀ ਹੈ, ਇਹਦੇ ਅੰਦਰ ਐਸੀ ਜਿਹੜੀ ਅਣਸੁਖਾਵਾਂ ਘਟਨਾ ਨੇ ਇਹ ਵਾਪਰਨੀਆਂ ਚਾਹੀਦੀਆਂ, ਕਿਉਂਕਿ ਜਿਹੜੀ ਸਾਡੀ ਫੌਜ ਹੈ ਇੱਕ ਬਾਰਡਰ ਪਾਕਿਸਤਾਨ ਦੇ ਅੰਦਰ ਜੋ ਵੀ ਬਾਰਡਰ ਨੇ ਆਪਣੇ ਆਲੇ ਦੁਆਲੇ ਆਪਣੀ ਰਕਸ਼ਾ ਕਰਦੀ ਹੈ, ਕਿਉਂਕਿ ਜਿਹੜਾ ਦੁਸ਼ਮਣ ਹੈ, ਦੁਸ਼ਮਣ ਕਦੇ ਵੀ ਕਿਸੇ ਨੂੰ ਮਾਫ ਨਹੀਂ ਕਰਦਾ, ਚਾਹੇ ਉਹ ਕਿਸੇ ਵੀ ਅੰਧੇਰੇ 'ਚ ਹੋਵੇ, ਉਹਨਾਂ ਸਿਰਫ ਆਪਣੀ ਦੁਸ਼ਮਣੀ ਦਾ ਅਟੈਕ ਦਾ ਮਤਲਬ ਰੱਖਦਾ। ਜਿਹੜੇ ਅੱਤਵਾਦੀ ਨੇ, ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਉਹਦਾ ਕੋਈ ਕਰਮ ਨਹੀਂ ਹੁੰਦਾ। ਇਸ ਕਰਕੇ ਜਿਹੜੇ ਜਵਾਨ ਨੇ ਸਾਡੇ ਫੌਜ ਦੇ, ਇਹ ਬੜੇ ਕਾਨੂੰਨ ਦੇ ਮਾਹਰ ਨੇ, ਉਹਨਾਂ ਦਾ ਆਪਣੀ ਦੇਸ਼ ਦੀ ਰਕਸ਼ਾ ਕਰਕੇ ਹਰੇਕ ਤਰ੍ਹਾਂ ਦੇ ਆਪਣੀ ਸ਼ਹੀਦੀਆਂ ਦਿੰਦੇ ਨੇ। ਪਰ ਜਿਹੜੀ ਆਪਣੀ ਪੰਜਾਬ ਦੇ ਅੰਦਰ ਪਟਿਆਲੇ ਦੇ ਅੰਦਰ ਕਰਨਲ ਸਾਹਿਬ ਨਾਲ ਘਟਨਾ ਹੋਈ ਹੈ, ਬਹੁਤ ਇੱਕ ਤਕੜੀ ਨਿੰਦਣਯੋਗ ਹੈ। ਇਹ ਘਟਨਾ ਹੋਣੀ ਚਾਹੀਦੀ। ਜਿਹੜੇ ਸਾਡੇ ਪੰਜਾਬ ਦੇ ਪੁਲਿਸ ਅਫਸਰ ਨੇ, ਉਹਨਾਂ ਦਾ ਕੋਈ ਸਿਸਟਮ ਸੀ, ਕੋਈ ਆਪਣਾ ਵਧੀਆ ਕੰਮ ਕਾਰਿਆ ਕਰ ਰਹੇ ਸੀ, ਉਹ ਰਸਤੇ ਦੇ ਵਿੱਚ ਇੱਕ ਘਟਨਾ ਵਾਪਰ ਗਈ। ਕਿਉਂਕਿ ਕਰਨਲ ਸਾਹਿਬ ਨਾਲ ਵੀ ਕੋਈ ਉਹਨਾਂ ਦਾ ਕੋਈ ਨਿੱਜੀ ਦੁਸ਼ਮਣੀ ਨਹੀਂ ਸੀ ਜਾਂ ਕੋਈ ਐਸਾ ਕੋਈ ਸਿਸਟਮ ਨਹੀਂ ਸੀ। ਇੱਕ ਰਸਤੇ ਦੇ ਵਿੱਚ ਇੱਕ ਅਚਾਨਕ ਹੀ ਘਟਨਾ ਵਾਪਰ ਗਈ। ਉਹ ਇਹਦੇ ਅੰਦਰ ਵੀ ਬਹੁਤ ਜਿਹੜਾ ਉਹਨੂੰ ਇਸ਼ੂ ਤਕੜਾ ਦਿੱਤਾ ਗਿਆ। ਮੈਂ ਰਾਜਨੀਤਿਕ ਪਾਰਟੀਆਂ ਨੂੰ ਇਹੀ ਬੇਨਤੀ ਕਰਾਂਗਾ, ਇਹ ਆਪਣਾ ਜਨਰਲ ਨੂੰ ਵੀ ਮੈਂ ਜੋ ਮਿਲਟਰੀ ਦੇ ਆਲ ਇੰਡੀਆ ਜਨਰਲ ਸਾਹਿਬਾਨ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਮੈਂ ਇਹੀ ਸੁਗੁਰਦਾ ਕਰੂੰਗਾ ਸਾਡੇ ਵੱਲੋਂ, ਸਮਾਜ ਸੇਵੀਆਂ ਵੱਲੋਂ, ਪੰਜਾਬ ਵੱਲੋਂ, ਹਰੇਕ ਵਾਸੀ ਵੱਲੋਂ ਵੀ ਜਿਹੜੀ ਦੁਰਘਟਨਾ ਹੋਈ ਹੈ ਬੜੀ ਨਿੰਦਣਯੋਗ ਹੈ, ਵੀ ਇਹਨੇ ਜਿੰਨੀ ਵੀ ਨਜਿੱਠੀ ਜਾਵੇ ਪਹਿਲ ਦੇ ਆਧਾਰ 'ਤੇ ਬਹੁਤ ਵਧੀਆ ਗੱਲ ਹੋਊਗੀ। ਕਿਉਂਕਿ ਇਹ ਜਿਹੜੀ ਘਟਨਾ ਨੇ ਪੰਜਾਬ ਦੇ ਅੰਦਰ ਵਾਪਰਨੇ ਚਾਹੀਦੇ। ਜੇ ਕਾਨੂੰਨ ਦੇ ਰਖਵਾਲੇ ਹੀ ਆਪ ਦੇ ਵਿੱਚ ਉਲਝ ਗਏ ਅਤੇ ਜਿਹੜੀ ਆਮ ਜਨਤਾ ਪਬਲਿਕ ਹੈ ਉਹ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ। ਮੈਂ ਇਸ ਕਰਕੇ ਬੇਨਤੀ ਕਰਦਾ ਆਪਣੇ ਪੰਜਾਬ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਵੀ ਇਹ ਮਹਾਰਾਜ ਦੇ ਅੱਗੇ ਅਰਦਾਸ ਕਰੋ, ਬੇਨਤੀ ਕਰੋ, ਪੰਜਾਬ ਨੂੰ ਐਸੀ ਕਿਹੜੀ ਨਜ਼ਰ ਖਾ ਗਈ। ਇਸ ਕਰਕੇ ਆਪਾਂ ਅਰਦਾਸ ਬੇਨਤੀਆਂ ਕਰੇ ਵੀ ਪਰਮਾਤਮਾ ਇਹ ਜਿਹੜੀ ਘਟਨਾ ਨੇ ਦੁਬਾਰਾ ਨਾ ਵਾਪਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਆਪਰੇਸ਼ਨ ਚੱਲ ਰਹੇ ਨੇ, ਇਹ ਆਪਰੇਸ਼ਨ ਦੇਖੋ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਪੰਜਾਬ ਆ, ਆਪਰੇਸ਼ਨ ਕੀਤੇ ਜਾ ਰਹੇ ਨੇ ਤਾਂ ਜੋ ਕਿ ਆਪਾਂ ਨੌਜਵਾਨਾਂ ਨੂੰ ਜਿਹੜੇ ਤਸਕਰ ਨੇ ਜਾਂ ਉਹਨਾਂ ਨੂੰ ਫੜ ਸਕੀਏ, ਅਤੇ ਇੱਕ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਹੋਈ ਆ, ਠੀਕ ਆ, ਅਤੇ ਇਹਦੇ ਵਿੱਚ ਜਿਹੜੀ ਪੰਜਾਬ ਪੁਲਿਸ ਆ ਉਹਦੇ ਰੋਲ ਨੂੰ ਤੇ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਪਹਿਲਾਂ ਤਾਂ ਮੈਂ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਦਾ, DGP ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਬੜਾ ਤਕੜਾ ਉਪਰਾਲਾ ਚੱਕਿਆ, ਜਿਨ੍ਹਾਂ ਨੇ ਗੈਂਗਸਟਰਾਂ, ਨਸ਼ਿਆਂ ਦੇ ਵਪਾਰੀ ਸੀ, ਘਰ ਬਣਾਏ ਸੀ, ਨਜਾਇਜ਼ ਬਣਾਏ ਸੀ, ਉਹ ਢਹਿ ਢੇਰੀ ਹੋਣੇ ਨੇ। ਮੈਂ ਇਸ ਕਰਕੇ ਜਨਤਾ ਨੂੰ ਅਪੀਲ ਕਰਦਾ ਵੀ ਸਾਡੇ ਜਿਹੜੇ ਪ੍ਰਸ਼ਾਸਨ ਹੈ, ਅਫਸਰਸ਼ਾਹੀ ਹੈ, ਇਹਦਾ ਪੂਰਾ ਸਾਥ ਦਿਓ ਅਤੇ ਇਹਨੂੰ ਕਿਸੇ ਵੀ ਤਰ੍ਹਾਂ 'ਤੇ ਨਜ਼ਰਅੰਦਾਜ਼ ਨਾ ਦਿਓ। ਆਪਾਂ ਇਹਨੂੰ ਜਿਹੜਾ ਪੰਜਾਬ ਹੈ ਇਸ ਰੰਗਲਾ ਪੰਜਾਬ ਬਣਾਈਏ ਔਰ ਪੰਜਾਬ ਨੂੰ ਆਪਾਂ ਵਧੀਆ ਸੁਖਾਲੇ ਮੌਸਮ ਦੇ ਵਿੱਚ ਜਾਈਏ, ਕਿਉਂਕਿ ਸਰਕਾਰ ਦੇ ਸਾਥ ਨਾਲ ਹੀ ਸਭ ਕੁਛ ਹੋਣਾ, ਕਿਉਂਕਿ ਇਕੱਲਾ ਬੰਦਾ ਕੋਈ ਵੱਡਾ ਨਹੀਂ ਹੈਗਾ। ਪਰ ਮੈਂ ਦੁਬਾਰਾ ਫੇਰ ਬੇਨਤੀ ਕਰਦਾ, ਸਾਡੇ ਕਰਨਲ ਸਾਹਿਬ ਦੀ ਜੋ ਘਟਨਾ ਵਾਪਰੀ ਹੈ ਬਹੁਤ ਨਿੰਦਣਯੋਗ ਹੈ। ਸਾਡੇ ਪ੍ਰਸ਼ਾਸਨ ਸਾਈ ਨੂੰ ਮੈਂ ਬੇਨਤੀ ਕਰਦਾ ਵੀ ਇਹਨੂੰ ਜਿਹੜੀ ਸਿਆਸੀ ਰੋਟੀਆਂ ਨਾ ਸੇਕਣ ਜਾਣ, ਕਿਉਂਕਿ ਪੰਜਾਬ ਤਾਂ ਪਹਿਲਾਂ ਹੀ ਆਪਣਾ ਉਹਦੇ 'ਚ ਆਇਆ।
ਇਹ ਡਾਕਟਰ ਸਾਹਿਬ, ਜਿਹੜੀ ਇਹ ਘਟਨਾ ਦਾ ਤੁਸੀਂ ਬਿਆਨ ਕਰ ਰਹੇ ਹੋ, ਕਰਨਲ ਸਾਹਿਬ ਵਰਸਿਸ ਪੰਜਾਬ ਪੁਲਿਸ, ਇਸ ਤਰ੍ਹਾਂ ਦੀ ਘਟਨਾ ਹੋਈ ਆ, ਅਚਨਚੇਤ ਹੋਈ ਆ, ਕੀ ਇਹਦਾ ਉਹ ਟਾਈਮ ਇਹ ਮਤਲਬ ਸਿਚੁਏਸ਼ਨ ਬਣੀ, ਇੱਦਾਂ ਦੀ ਕੰਡੀਸ਼ਨ ਬਣੀ ਕਿ ਇਹ ਘਟਨਾ ਇਸ ਤਰ੍ਹਾਂ ਵਾਪਰ ਗਈ। ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ ਜਾਂ ਇਸ ਘਟਨਾ ਨੂੰ ਕਿਸ ਤਰ੍ਹਾਂ ਕੋਈ ਸੈੱਟ ਬਣਾਓ ਜਾਂ ਇਹ ਕਿਸੇ ਵੱਡੇ ਪਰ ਜਿਹੜੇ ਹੈਗੇ ਨੇ ਅਧਿਕਾਰੀ, ਉਹਨਾਂ ਨੂੰ ਵਿੱਚ ਇਨਵੋਲਵ ਕਰਕੇ ਜਾਂ ਇਹ ਆਪਣੇ ਗ੍ਰਹਿ ਵਿਭਾਗ ਦੇ ਜਿਹੜੇ ਹੈਗੇ ਨੇ ਮੰਤਰੀ ਸਾਹਿਬਾਨ, ਉਹਨਾਂ ਨੂੰ ਵਿੱਚ ਲੈ ਕੇ ਇਹ ਘਟਨਾ ਨੂੰ ਮਤਲਬ ਕਿਸ ਤਰ੍ਹਾਂ ਇਹ ਕੰਟਰੋਲ ਦੇ ਵਿੱਚ ਕੀਤਾ ਜਾ ਸਕਦਾ?
ਦੇਖੋ ਜੀ, ਜਿਹੜੇ ਜਨਰਲ ਨੇ ਆਪਣਾ ਫੌਜ ਦੇ, ਇੱਕ ਤਾਂ ਇਹਦੇ 'ਚ ਇਨਵੋਲਵ ਹੋਣ ਅਤੇ ਸਾਡੇ ਪ੍ਰਧਾਨ ਮੰਤਰੀ ਜੀ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਅਤੇ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ, ਸੂਬੇ ਦੇ ਗ੍ਰਹਿ ਮੰਤਰੀ ਵੀ ਨੇ, ਵੀ ਇਹ ਆਪਣਾ ਰਲ ਮਿਲ ਕੇ ਜੋ ਵੀ ਹੈ, ਇਹ ਬੜੀ ਤਕੜੀ ਜਿਹੜੀ ਚੱਲੀ ਹੈ ਆਪਰੇਸ਼ਨ ਓਪੋਜੀਸ਼ਨ ਰੋਟੀਆਂ ਸੇਕ ਰਹੀ ਹੈ। ਵੀ ਮੈਂ ਤਾਂ ਆਹੀ ਬੇਨਤੀ ਕਰਾਂਗਾ, ਬੜੇ ਸੰਜਮ ਨਾਲ, ਬੜੇ ਪਿਆਰ ਨਾਲ, ਬੜੇ ਡੂੰਘਾਈ ਨਾਲ ਇਹ ਜਿਹੜਾ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਇਹਦੇ ਜਿਹੜੇ ਨਤੀਜੇ ਨੇ ਬੜੇ ਗਲਤ ਨਿਕਲਣਗੇ।
ਇੱਕ ਸਰ, ਜਿਹੜੇ ਸਾਬਕਾ ਸੈਨਿਕ ਨੇ ਜਾਂ ਸਾਬਕਾ ਫੌਜੀ ਨੇ, ਉਹਨਾਂ ਦੇ ਵਿੱਚ ਵੀ ਮਤਲਬ ਇਸ ਚੀਜ਼ ਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ। ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਉਹ ਇਸ ਘਟਨਾ ਪ੍ਰਤੀ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਆਪਣਾ ਬਿਹੇਵੀਅਰ ਆ ਉਹ ਰੱਖਣ?
ਦੇਖੋ ਜੀ, ਮੈਂ ਤਾਂ ਇਹੀ ਕਰੂੰਗਾ, ਦੇਖੋ ਆਪਣੇ ਜਵਾਨ ਨੇ ਵਿਚਾਰੇ ਰਾਖੀਆਂ ਕਰਦੇ ਆਪਣੇ ਬਾਰਡਰਾਂ ਦੀ ਆਏ ਨੇ। ਦੇਖੋ, ਜੇ ਇੱਕ ਬੰਦਾ ਇੱਕ ਜਮਾਤ ਦੇ ਅੰਦਰ ਹੁੰਦਾ, ਉਹਦਾ ਭਾਈਚਾਰਾ ਹੁੰਦਾ, ਦੇਖੋ ਸਾਥ ਤਾਂ ਉਹਨਾਂ ਦੇਣਾ ਹੀ ਪੈਂਦਾ, ਉਹਨਾਂ ਦਾ ਫਰਜ਼ ਵੀ ਹੈ।
ਸ਼ਾਂਤੀ ਦਾ।
ਪਰ ਮੈਂ ਤਾਂ ਇਹ ਸ਼ਾਂਤੀ ਦਾ ਪ੍ਰਤੀਕ ਦੇਵਾਂ, ਪੰਜਾਬ ਨੂੰ ਮਤਲਬ ਉਸ ਤਰ੍ਹਾਂ ਨਾ ਦਿੱਤਾ ਜਾਵੇ, ਧਕੇਲਿਆ ਜਾਵੇ, ਇਹਨੂੰ ਆਪਣਾ ਸਹੀ ਰਸਤੇ 'ਤੇ ਪਹੁੰਚਾਇਆ ਜਾਵੇ ਰਲ ਮਿਲ ਕੇ। ਮੈਂ ਤਾਂ ਆਹੀ ਬੇਨਤੀ ਸਾਡੇ ਅਫਸਰ ਸਾਹਿਬਾਨਾਂ ਨੂੰ ਕਰਾਂਗਾ ਜੀ।
ਇਹ ਡਾਕਟਰ ਰਵਿੰਦਰ ਸ਼ਰਮਾ ਸੀ, ਜਦੋਂ ਸਮਾਜ ਸੇਵੀ ਨੇ, ਧਾਰਮਿਕ ਖਿਆਲਾਂ ਦੇ ਵੀ ਨੇ, ਜਦੋਂ ਵੀ ਕੋਈ ਪੰਜਾਬ ਦੇ ਵਿੱਚ ਘਟਨਾ ਵਾਪਰਦੀ ਆ ਜਾਂ ਸਾਡੇ ਵੱਖ-ਵੱਖ ਸੂਬਿਆਂ ਦੇ ਵਿੱਚ ਸਮਾਜ ਨੂੰ ਲੈ ਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੈਪਨ ਹੁੰਦੀਆਂ ਨੇ, ਤਾਂ ਮਤਲਬ ਇਹਨਾਂ ਦਾ ਜਿਹੜਾ ਮਨ ਆ ਬੜਾ ਪੀੜਤ ਹੁੰਦਾ, ਕਿਉਂਕਿ ਇਹ ਪੰਜਾਬ ਨੂੰ ਪਿਆਰ ਕਰਨ ਵਾਲੇ ਨੇ, ਇਹ ਭਾਰਤ ਨੂੰ ਪਿਆਰ ਕਰਨ ਵਾਲੇ, ਇਹ ਸਾਡੇ ਸਮਾਜ ਨੂੰ ਪਿਆਰ ਕਰਨ ਵਾਲੇ ਨੇ, ਇਹ ਸਾਰਿਆਂ ਨੂੰ ਇੱਕ ਹੀ ਨਜ਼ਰ ਦੇ ਨਾਲ ਦੇਖਦੇ ਨੇ। ਅਤੇ ਡਾਕਟਰ ਦੀਆਂ ਸੇਵਾਵਾਂ ਵੀ ਸਭ ਬਹੁਤ ਵਧੀਆ ਲੈਵਲ 'ਤੇ ਸਾਰਿਆਂ ਨੂੰ ਪੁੰਨਦਾਨ ਦੇ ਤੌਰ 'ਤੇ ਮਤਲਬ ਇਹ ਨਿਭਾ ਰਹੇ ਨੇ ਹਲਕੇ ਦੇ ਵਿੱਚ। ਇਹਨਾਂ ਨੇ ਇਸ ਪ੍ਰਤੀਕਰਮ ਦੇ ਉੱਤੇ ਆਪਣਾ ਜਿਹੜਾ ਹੈਗਾ ਵਿਚਾਰ ਦਿੱਤੇ। ਮੈਂ ਡਾਕਟਰ ਸਾਹਿਬਾਨ ਦਾ ਆਪਣੇ ਵੱਲੋਂ ਅਤੇ Desh Duniya ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।